ਇਹਦੇ ਵਿੱਚ ਸਾਰਾ ਮਿਕਸ ਕਰਕੇ ਵਧੀਆ ਹੈ ਨਾ। ਹੁਣ ਆਪਣਾ ਜਵਾਨ ਹੈ ਤਰਨਵੀਰ, ਇਹਨੇ ਹੁਣ ਇਹ ਦੁੱਧ ਨੂੰ ਸਾਰੇ ਨੂੰ ਪੀ ਜਾਣਾ। ਲੈ ਲੈ ਵੀ ਦੇਖ ਕੇ ਰਾਂ ਪੀ ਕੇ ਫਿਰ ਦੱਸੀ ਵੀ ਕਿਵੇਂ ਬਣਿਆ ਹੈ। ਹਾਂ ਬਈ, ਕਿਵੇਂ ਬਣਿਆ ਬਈ? ਹੈ ਨਾ ਵਧੀਆ, ਠੀਕ ਹੈ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਗਰਮੀਆਂ ਦਾ ਤੋਹਫਾ ਲੈ ਕੇ ਆਏ ਹਾਂ। ਜਿਵੇਂ ਹੁਣ ਗਰਮੀਆਂ ਸ਼ੁਰੂ ਹੋ ਗਈਆਂ, ਆਪਾਂ ਸਾਰਿਆਂ ਨੂੰ ਪਤਾ ਹੈ ਵੀ ਘਰ ਦੇ ਵਿੱਚ ਗਰਮੀਆਂ ਤੋਂ ਆਪਾਂ ਕੁਝ ਨਾ ਕੁਝ ਨਵੀਆਂ ਆਈਟਮਾਂ ਤਿਆਰ ਕਰਦੇ ਰਹਿੰਦੇ ਹਾਂ। ਗਰਮੀ ਤੋਂ ਰਾਹਤ ਪਾਉਣ ਵਾਸਤੇ ਅੱਜ ਆਪਾਂ ਘਰ ਦੇ ਵਿੱਚ ਜਿਹੜੀਆਂ ਰਸੋਈ ਘਰ ਦੇ ਵਿੱਚ ਆਪਾਂ ਨੂੰ ਆਸਾਨੀ ਨਾਲ ਚੀਜ਼ਾਂ ਮਿਲ ਜਾਂਦੀਆਂ ਨੇ, ਉਹਨਾਂ ਹੀ ਚੀਜ਼ਾਂ ਦਾ ਆਪਾਂ ਪਾਊਡਰ ਬਣਾ ਕੇ ਆਪ ਵੀ ਉਸ ਪਾਊਡਰ ਦਾ ਸੇਵਨ ਕਰ ਸਕਦੇ ਹਾਂ ਅਤੇ ਛੋਟੇ ਬੱਚੇ ਵੀ ਉਸ ਪਾਊਡਰ ਦਾ ਸੇਵਨ ਕਰ ਸਕਦੇ ਨੇ। ਇਹ ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਤੋਂ ਆਪਾਂ ਇਹ ਚੀਜ਼ਾਂ ਬਣਾਉਣੀਆਂ ਨੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਸਭ ਨਾਲੋਂ ਪਹਿਲਾਂ ਆਪਾਂ ਕਾਲੀ ਮਿਰਚ, ਇਹ ਵੀ ਘਰ ਦੇ ਵਿੱਚ ਆਮ ਰਸੋਈ ਘਰ ਦੇ ਵਿੱਚ ਪਈ ਹੁੰਦੀ ਆ। ਦੇਖੋ ਕਾਲੀ ਮਿਰਚ ਹੈ ਜੀ, ਅਤੇ ਇਹ ਆਪਾਂ ਨੇ ਕਾਲੀ ਮਿਰਚ ਜਿਹੜੀ ਹੈ ਵੀਹ ਗ੍ਰਾਮ ਇਹ ਕਾਲੀ ਮਿਰਚ ਲਈ ਹੈ। ਉਸ ਤੋਂ ਬਾਅਦ ਆਪਾਂ ਸੌਂਫ ਲਈ ਹੈ ਜੀ। ਕਾਲੀ ਮਿਰਚ ਜਿਹੜੀ ਆ ਤੁਹਾਨੂੰ ਪਤਾ ਵੀ ਇਹ ਵਾਬਾਦੀ ਦੇ ਲਈ ਚੰਗੀ ਹੁੰਦੀ ਹੈ। ਇਹਨੂੰ ਕਾਲੀ ਮਿਰਚ ਨੂੰ ਆਪਾਂ ਘਟਾ ਵਧਾ ਵੀ ਸਕਦੇ ਹਾਂ ਆਪਦੇ ਹਿਸਾਬ ਨਾਲ, ਵੀ ਜਿੰਨਾ ਕੁ ਆਪਾਂ ਇਹਦਾ ਸੇਵਨ ਕਰਦੇ ਹਾਂ ਉਸ ਹਿਸਾਬ ਦੇ ਨਾਲ ਵੀ ਜਿੰਨੇ ਕੁ ਆਪਾਂ ਨੂੰ ਚੰਗੀ ਲੱਗੇ। ਅਤੇ ਉਸ ਤੋਂ ਬਾਅਦ ਆਪਾਂ ਨੇ ਲੈਣੀ ਆ ਸੌਂਫ। ਆਹ ਹੁਣ ਤੁਸੀਂ ਸੌਂਫ ਦੇਖੋ, ਕਈ ਵਾਰੀ ਨਾ ਆਪਾਂ ਹਰੇ ਕਲਰ ਦੀ ਲਿਆਉਂਦੇ ਹਾਂ ਜਿਹਨੂੰ ਰੰਗ ਕੀਤਾ ਹੁੰਦਾ। ਆਹ ਬਿਲਕੁਲ ਨੋਰਮਲ ਆਹ ਦੇਖੋ ਤੁਸੀਂ, ਮੈਂ ਨੇੜੇ ਕਰਕੇ ਤੁਹਾਨੂੰ ਇਹ ਸੌਂਫ ਦਿਖਾਉਣਾ ਵੀ ਇਸ ਤਰੀਕੇ ਦੇ ਨਾਲ ਜਿਹੜਾ ਆਹ ਸੌਂਫ ਦਾ ਕਲਰ ਤੁਸੀਂ ਦੇਖੋ, ਇਹਨੂੰ ਕੋਈ ਕਲਰ ਨਹੀਂ ਹੋਇਆ, ਕੋਈ ਕੈਮੀਕਲ ਵਗੈਰਾ ਨਹੀਂ ਲੱਗਿਆ, ਬਿਲਕੁਲ ਇਹਦੀ ਖੁਸ਼ਬੂ ਜਿਹੜੀ ਆ ਬੜੀ ਪਿਆਰੀ ਆ ਰਹੀ ਹੈ। ਉਸ ਤੋਂ ਬਾਅਦ ਜੀ ਆਪਾਂ ਲਵਾਂਗੇ ਆ ਮਿਸ਼ਰੀ। ਇਹ ਮਿਸ਼ਰੀ ਹੈ, ਇਹ ਆਪਾਂ ਨੇ ਦੂਜੀ ਛਿੱਟਾ ਮਿਸ਼ਰੀ ਨਹੀਂ ਲੈਣੀ। ਇਹ ਜਿਹੜੀ ਮਿਸ਼ਰੀ ਆ ਵੱਡੀ ਹੈ, ਧਾਗੇ ਵਾਲੀ ਮਿਸ਼ਰੀ ਇਹਨੂੰ ਕਹਿ ਦਿੰਦੇ ਨੇ। ਇਹ ਦੋਨੇ ਚੀਜ਼ਾਂ ਜਿਹੜੀ ਸੌਂਫ ਅਤੇ ਮਿਸ਼ਰੀ ਹੈ ਜੀ, ਇਹ ਠੰਡੀਆਂ ਹੁੰਦੀਆਂ ਨੇ ਬਿਲਕੁਲ, ਪਾਚਨ ਸ਼ਕਤੀ ਪਾਚਨ ਕਿਰਿਆ ਨੂੰ ਮਜ਼ਬੂਤ ਕਰਦੀਆਂ ਨੇ ਇਹ। ਅਤੇ ਇਸ ਕਰਕੇ ਜਿਹੜੀ ਸੌਂਫ ਹੈ ਉਹ ਆਪਾਂ ਨੇ ਦੋ ਸੌ ਗ੍ਰਾਮ ਲੈਣੀ ਆ ਅਤੇ ਜਿਹੜੀ ਆਪਾਂ ਇਹਦੇ ਵਿੱਚ ਆ ਮਿਸ਼ਰੀ ਪਾ ਰਹੇ ਹਾਂ, ਇਹ ਤਕਰੀਬਨ ਉਹਦੇ ਨਾਲੋਂ ਦੁੱਗਣੀ, ਭਾਵ ਕਿ ਚਾਰ ਸੌ ਗ੍ਰਾਮ। ਠੀਕ ਹੈ ਜੀ, ਇਹ ਤਿੰਨ ਚੀਜ਼ਾਂ ਹੋ ਗਈਆਂ। ਤਿੰਨ ਚੀਜ਼ਾਂ ਤੋਂ ਬਾਅਦ ਹੁਣ ਆਪਾਂ ਲਵਾਂਗੇ ਜਿਹੜੀ ਛੋਟੀ ਇਲਾਚੀ ਹੁੰਦੀ ਹੈ। ਆਹ ਦੇਖੋ, ਇਸ ਤਰੀਕੇ ਦੇ ਨਾਲ ਇਹ ਛੋਟੀ ਇਲਾਚੀ ਹੈ, ਇਹ ਵੀ ਬਿਲਕੁਲ ਸ਼ੁੱਧ ਇਲਾਚੀਆਂ ਨੇ ਅਤੇ ਇਹ ਆਪਾਂ ਲੈਣੀਆਂ ਨੇ ਵੀਹ ਗ੍ਰਾਮ। ਠੀਕ ਹੈ ਜੀ, ਇਹ ਚਾਰ ਚੀਜ਼ਾਂ ਹੁਣ ਆਪਾਂ ਲੈ ਕੇ ਆਹ ਮਿਕਸੀ ਦੇ ਔਜ਼ਾਰ ਵਿੱਚ ਪਾ ਕੇ ਇਹਦਾ ਆਪਾਂ ਪਾਊਡਰ ਬਣਾਉਂਦੇ ਹਾਂ। ਆਹ ਦੇਖੋ, ਹੁਣ ਆਪਾਂ ਸਭ ਨਾਲੋਂ ਪਹਿਲਾਂ ਪਾ ਲਾਂਗੇ ਸੌਂਫ। ਸੌਂਫ ਨੂੰ ਪਾ ਕੇ ਇਹਦੇ ਵਿੱਚ ਹੁਣ ਆਪਾਂ ਇਹਦੀ ਰਗੜਾਈ ਕਰਦੇ ਹਾਂ, ਪਾਊਡਰ ਤਿਆਰ ਕਰਦੇ ਹਾਂ। ਪਾਊਡਰ ਤਿਆਰ ਕਰਕੇ ਫਿਰ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਹਦਾ ਸੇਵਨ ਆਪਾਂ ਨੇ ਕਰਨਾ ਗਾ। ਬੜੀ ਸੁਗੰਧ ਆ ਰਹੀ ਹੈ ਇਹਦੇ ਵਿੱਚੋਂ। ਆਪਾਂ ਇੱਕ ਵਾਰੀ ਥੋੜ੍ਹਾ ਜਿਹਾ ਹੋਰ ਦੋ ਗੇੜੇ ਦੇ ਦਈਏ ਇਹਨੂੰ ਤਾਂ ਜੋ ਬਰੀਕ ਹੋ ਸਕੇ। ਆਪਾਂ ਇਹ ਜਿਹੜਾ ਸੌਂਫ ਹੈ ਨਾ, ਸੌਂਫ ਦੇ ਵਿੱਚ ਹੀ ਕਾਲੀ ਮਿਰਚ ਆਪਾਂ ਪਾਉਣ ਲੱਗੇ ਹਾਂ। ਆਹ ਦੇਖੋ, ਇਹ ਵੀ ਬਰੀਕ ਬਰੀਕ ਵਿੱਚ ਹੀ ਕੁੱਟੀ ਜਾਣੀ ਆ ਸਾਰੀ। ਅਤੇ ਕਾਲੀ ਮਿਰਚ ਆਪਾਂ ਨੇ ਪਾਤੀ ਵੀਹ ਗ੍ਰਾਮ, ਸੌਂਫ ਆਪਾਂ ਲਈ ਹੈ ਜੀ ਦੋ ਸੌ ਗ੍ਰਾਮ, ਮਿਸ਼ਰੀ ਅਤੇ ਆਪਾਂ ਯਤਨ ਕਰੀ ਵੀ ਜਿਹੜੀਆਂ ਲਾਚੀਆਂ ਨੇ ਆਪਾਂ ਲਾਚੀਆਂ ਵੀ ਪਾ ਦਈਏ, ਕਿਉਂਕਿ ਲਾਚੀਆਂ ਬੜੀਆਂ ਵਧੀਆ ਹੁੰਦੀਆਂ ਨੇ। ਇਹਨਾਂ ਦੀ ਇੱਕ ਤਾਂ ਜਿਹੜੀ ਸੁਗੰਧ ਆ ਉਹ ਬੜੀ ਵਧੀਆ ਹੈਗੀ, ਠੀਕ ਆ, ਫਲੇਵਰ ਬੜਾ ਵਧੀਆ ਇਹਨਾਂ ਦਾ। ਦੂਜਾ ਇਹ ਪਾਚਨ ਕਿਰਿਆ ਵਧੀਆ ਕਰਦੀ ਹੈ ਇਹ ਵੀ। ਲਓ ਜੀ, ਆਪਾਂ ਤਕਰੀਬਨ ਦੋ ਕੁ ਸੌ ਦੇ ਆਸ-ਪਾਸ, ਦੋ ਸੌ ਗ੍ਰਾਮ ਦੇ ਆਸ-ਪਾਸ ਇਹ ਲਾਚੀਆਂ ਜਿਹੜੀਆਂ ਨੇ ਇਹਦੇ ਵਿੱਚ ਐਡ ਕਰਤੀਆਂ। ਲਓ ਜੀ, ਆਪਾਂ ਮਿਸ਼ਰੀ ਦੇ ਵੱਡੇ ਵੱਡੇ ਟੁਕੜੇ ਇਹਦੇ ਵਿੱਚ ਪਾਤੇ ਨੇ, ਤਕਰੀਬਨ ਜਿੰਨੇ ਵੱਡੇ ਵੱਡੇ ਸੀਗੇ ਥੋੜ੍ਹੇ ਜਿਹੇ ਤੋੜ ਤੋੜ ਮਰੋੜ ਕੇ ਇਹਦੇ ਵਿੱਚ ਆਪਾਂ ਪਾਤੇ ਆ। ਹੁਣ ਬਾਕੀ ਮਿਕਸੀ ਨੇ ਆਪ ਹੀ ਇਹਦਾ ਕਚੁੰਬਰ ਕੱਢ ਦੇਣਾ ਗਾ। ਲਓ ਜੀ, ਹੁਣ ਆਪਾਂ ਇਹਨੂੰ ਦੇਖਦੇ ਹਾਂ ਵੀ ਕਿਹੋ ਜਿਹਾ ਪਾਊਡਰ ਬਣਾਤਾ। ਦੇਖੋ ਜੀ, ਮਿਸਰੀ ਦਾ ਬਣਾਤਾ ਨਾ ਬਿਲਕੁਲ ਪਾਊਡਰ। ਆਹ ਲਓ ਜੀ, ਠੀਕ ਹੈ ਜੀ। ਜਿਹੜਾ ਇਹਦੇ ਵਿੱਚ ਕੋਈ ਮੋਟਾਪਣ ਰਹਿ ਜਾਊਗਾ ਉਹ ਆਪਾਂ ਦੁਬਾਰੇ ਰਗੜ ਲਾਂਗੇ। ਇੱਕ ਵਾਰੀ ਇਹਨੂੰ ਕੱਢਦੇ ਹਾਂ ਅਤੇ ਇੱਧਰ ਆਪਾਂ ਇਹ ਛਾਨਣੀ ਦੇ ਵਿੱਚ ਰੱਖੀ ਹੋਈ ਆ ਜਿਹੜੀ ਆਪਾਂ ਨੇ ਤਿੰਨ ਚੀਜ਼ਾਂ ਕੁੱਟੀਆਂ ਨੇ, ਇਹ ਛਾਨਣੀ ਦੇ ਨਾਲ ਆਪਾਂ ਇਸੇ ਤਰ੍ਹਾਂ ਇਸ ਤਰ੍ਹਾਂ ਇਹਨੂੰ ਛਾਣ ਕੇ, ਆਹ ਦੇਖੋ ਜਿਸ ਤਰ੍ਹਾਂ ਆਹ ਬਰੀਕ ਬਣ ਗਿਆ ਨਾ, ਇਸ ਤਰ੍ਹਾਂ ਇਹਨੂੰ ਸਾਰੇ ਨੂੰ ਛਾਣ ਕੇ ਆਪਾਂ ਕਿਸੇ ਔਜ਼ਾਰ 'ਚ ਪਾ ਕੇ ਰੱਖਾਂਗੇ। ਆਪਾਂ ਇਸ ਤਰੀਕੇ ਦੇ ਨਾਲ ਇਹਨੂੰ ਛਾਨਣੀ ਦੇ ਨਾਲ ਸਾਰੇ ਨੂੰ ਛਾਣਾਂਗੇ। ਛਾਣ ਕੇ ਸਾਰੇ ਨੂੰ ਆਪਾਂ ਬਰੀਕ ਬਰੀਕ ਜਿਹੜਾ ਇਹਦਾ ਪਾਊਡਰ ਹੋਊਗਾ ਉਹਦਾ ਕਰ ਲਾਂਗੇ। ਜਿਹੜਾ ਇਹਦੇ ਵਿੱਚ ਜ਼ਿਆਦਾ ਮੋਟਾ ਜਿਹਾ ਬਚ ਜੂਗਾ ਨਾ, ਇਹ ਸਾਰੇ ਨੂੰ ਦੁਬਾਰੇ ਆਪਾਂ ਰਗੜ ਕੇ ਇੱਕ ਵਾਰੀ ਫੇਰ ਇਸੇ ਤਰ੍ਹਾਂ ਛਾਣ ਲਾਂਗੇ ਜੀ। ਸਾਰਾ ਪਾਊਡਰ ਰਗੜ ਲਿਆ, ਛਾਣ ਲਿਆ। ਛਾਣ ਕੇ ਆਪਾਂ ਇਹਨੂੰ ਥਾਲੀ 'ਚ ਕੱਢ ਕੇ ਸਾਰੇ ਨੂੰ ਮਿਕਸ ਕਰ ਰਹੇ ਹਾਂ।
ਇਹ ਰਲ ਜੂਗਾ ਪੂਰਾ ਵਧੀਆ। ਇਹਨੂੰ ਰਲਾ ਕੇ ਪੂਰਾ ਵਧੀਆ ਤਰੀਕੇ ਦੇ ਨਾਲ ਸਾਰੀਆਂ ਚਾਰੇ ਚੀਜ਼ਾਂ ਇਹਨਾਂ ਨੂੰ ਮਿਕਸ ਕਰਕੇ ਵਧੀਆ, ਹੈ ਨਾ। ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਕਿੰਨਾ ਬਰੀਕ ਬਰੀਕ ਆਪਾਂ ਨੇ ਇਹਨੂੰ ਪੀਸਿਆ ਗਾ। ਅਤੇ ਇਹਨੂੰ ਹੁਣ ਪੀਸ ਕੇ ਆਪਾਂ ਆਹ ਡੱਬਾ ਰੱਖਿਆ ਇੱਕ, ਠੀਕ ਹੈ ਜੀ। ਇਸ ਡੱਬੇ ਦੇ ਵਿੱਚ ਆਪਾਂ ਇਹਨੂੰ ਲੰਮੇ ਸਮੇਂ ਦੇ ਲਈ ਸਾਂਭ ਕੇ ਰੱਖ ਸਕਦੇ ਹਾਂ। ਇੱਕੋ ਵਾਰੀ ਬਣਾ ਲਓ ਬਸ, ਇੱਕ ਵਾਰੀ ਬਣਾ ਕੇ ਇਹ ਸਾਰਾ ਸਮਾਨ ਤਕਰੀਬਨ ਆਪਾਂ ਨੇ ਥੋੜ੍ਹੀ ਮਾਤਰਾ 'ਚ ਲਿਆ। ਜੇ ਕਿਸੇ ਨੇ ਜ਼ਿਆਦਾ ਮਾਤਰਾ ਦੇ ਵਿੱਚ ਲੈਣਾ ਹੋਵੇ, ਜ਼ਿਆਦਾ ਮਾਤਰਾ ਦੇ ਵਿੱਚ ਲੈ ਕੇ ਤੁਸੀਂ ਇਹਦਾ ਸੇਵਨ ਕਰਕੇ ਆਪ ਵੀ ਠੰਡੇ ਰਹਿ ਸਕਦੇ ਹੋ, ਬੱਚਿਆਂ ਨੂੰ ਵੀ ਠੰਡੇ ਰੱਖ ਸਕਦੇ ਹੋ। ਹੁਣ ਉਹ ਤੁਹਾਨੂੰ ਤਰੀਕਾ ਵੀ ਆਪਾਂ ਦੱਸਾਂਗੇ ਵੀ ਕਿਸ ਤਰੀਕੇ ਦੇ ਨਾਲ ਇਹਦਾ ਸੇਵਨ ਕਰਨਾ। ਲਓ ਜੀ, ਆਪਣਾ ਜਿਹੜਾ ਆਪਾਂ ਨੇ ਪਾਊਡਰ ਬਣਾਇਆ ਗਾ, ਦੇਖੋ ਆ ਇੱਕ ਕਿੱਲੋ ਦਾ ਡੱਬਾ ਗਾ। ਇਹ ਤਕਰੀਬਨ ਤੁਸੀਂ ਲਾ ਲਓ ਵੀ ਥੋੜ੍ਹਾ ਜਿਹਾ ਘੱਟ ਰਹਿ ਗਿਆ, ਕਿੰਨੀ ਮਾਤਰਾ ਦੇ ਵਿੱਚ ਬਣ ਗਿਆ। ਹੁਣ ਆਪਾਂ ਜਿਹੜਾ ਇਹਦਾ ਸੇਵਨ ਕਰਨਾ ਜੀ, ਇਹਨੂੰ ਆਪਾਂ ਦੋ ਟਾਈਮ ਵੀ ਇਹਦਾ ਸੇਵਨ ਕਰ ਸਕਦੇ ਹਾਂ, ਤਿੰਨ ਟਾਈਮ ਵੀ ਕਰ ਸਕਦੇ ਹਾਂ, ਕਿਉਂਕਿ ਇਹ ਸਾਰੀਆਂ ਚੀਜ਼ਾਂ ਬਿਲਕੁਲ ਠੰਡੀਆਂ ਨੇ ਗਰਮੀਆਂ ਦੇ ਵਿੱਚ। ਆਪਾਂ ਇਹਨਾਂ ਨੂੰ ਸੇਵਨ ਕਰਨ ਵਾਸਤੇ ਆ ਦੇਖੋ ਇੱਕ ਚਮਚਾ ਲਿਆ, ਆਪਾਂ ਪਾ ਲਿਆ ਪਾਣੀ ਦੇ ਵਿੱਚ, ਠੀਕ ਹੈ ਜੀ। ਅਤੇ ਫਿਰ ਆਪਾਂ ਨੇ ਇੱਕ ਚਮਚਾ ਲਿਆ, ਉਸੇ ਤਰ੍ਹਾਂ ਆਪਾਂ ਦੁੱਧ ਦੇ ਵਿੱਚ ਵੀ ਪਾ ਲਿਆ। ਆਹ ਆਪਾਂ ਇਸ ਤਰੀਕੇ ਦੇ ਨਾਲ ਇਹਦਾ ਇਹਦਾ ਜੂਸ ਬਣਾ ਲਿਆ ਆਪਾਂ ਨੇ, ਠੀਕ ਹੈ ਜੀ। ਆਪਾਂ ਹੁਣ ਇਹਨੂੰ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਘੋਲ ਲਿਆ ਅਤੇ ਘੋਲਣ ਤੋਂ ਬਾਅਦ ਇਹ ਜਿਹੜਾ ਆਪਾਂ ਨੇ ਦੁੱਧ ਦਾ ਜੂਸ ਤਿਆਰ ਕਰ ਲਿਆ, ਮਤਲਬ ਕਿ ਬਿਲਕੁਲ ਠੰਡਾ ਤਿਆਰ ਕਰ ਲਿਆ। ਅਤੇ ਇਹਨੂੰ ਹੁਣ ਆਪਣਾ ਪੀਊਗਾ ਤਰਨਵੀਰ, ਅਤੇ ਜਿਹੜਾ ਇਹ ਗਲਾਸ ਬਣਾਇਆ ਇਹ ਪੀ ਲਾਂਗੇ ਆਪਾਂ। ਲੈ ਵੀ ਹੁਣ ਇਹ ਆਪਾਂ ਗਲਾਸ ਸਾਰਾ ਮਿਕਸ ਕਰਕੇ ਵਧੀਆ ਹੈ ਨਾ। ਹੁਣ ਆਪਣਾ ਜਵਾਨ ਹੈ ਤਰਨਵੀਰ, ਇਹਨੇ ਹੁਣ ਇਹ ਦੁੱਧ ਨੂੰ ਸਾਰੇ ਨੂੰ ਪੀ ਜਾਣਾ। ਲੈ ਲੈ ਵੀ ਦੇਖ ਕੇ ਰਾਂ ਪੀ ਕੇ ਫਿਰ ਦੱਸੀ ਵੀ ਕਿਵੇਂ ਬਣਿਆ ਹੈ। ਹਾਂ ਬਈ, ਕਿਵੇਂ ਬਣਿਆ ਬਈ, ਹੈ ਨਾ ਵਧੀਆ, ਠੀਕ ਹੈ। ਲਓ ਜੀ, ਜਿਹੜਾ ਹੁਣ ਆਪਾਂ ਦੁੱਧ ਪੀਣਾ ਗਾ, ਦੁੱਧ ਤਾਂ ਆਪਾਂ ਸਿਰਫ ਇਹਦੇ ਵਿੱਚ ਇਕੱਲਾ ਆ ਇਹਦਾ ਇੱਕ ਚਮਚ ਪਾ ਕੇ ਫੇਰ ਪੀਣਾ ਗਾ। ਅਤੇ ਜੇ ਆਪਾਂ ਨੇ ਪਾਣੀ ਦੇ ਵਿੱਚ ਆਪਾਂ ਦੋ ਚੀਜ਼ਾਂ ਐਡ ਕਰਾਂਗੇ ਇਹਦੇ ਵਿੱਚ। ਆਪਾਂ ਨੇ ਲਏ ਨੇ ਜੀ, ਆਹ ਦੇਖੋ ਪੁਦੀਨਾ, ਪੁਦੀਨੇ ਦੇ ਪੱਤੇ ਲੈ ਲਏ ਆਪਾਂ ਨੇ। ਪੁਦੀਨੇ ਦੇ ਪੱਤਿਆਂ ਨੂੰ ਹੱਥ ਨਾਲ ਛੋਟੇ ਛੋਟੇ ਟੁਕੜੇ ਕਰਕੇ, ਹੈ ਨਾ, ਇਸ ਤਰੀਕੇ ਦੇ ਨਾਲ ਛੋਟੇ ਛੋਟੇ ਟੁਕੜੇ ਕਰਕੇ ਇਹਦੇ ਵਿੱਚ ਆਪਾਂ ਇਸ ਤਰੀਕੇ ਦੇ ਨਾਲ ਪਾ ਲਾਂਗੇ, ਜਿੰਨੇ ਕੁ ਤੁਹਾਨੂੰ ਚੰਗਾ ਲੱਗਦਾ ਵੀ ਹਾਂ ਪੁਦੀਨਾ ਬਿਲਕੁਲ ਠੰਡਾ ਹੁੰਦਾ ਜੀ। ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਸਰੀਰ ਨੂੰ ਠੰਡਕ ਦੇਣ ਵਾਸਤੇ ਬਣਾ ਰਹੇ ਹਾਂ। ਅਤੇ ਉਹਦੇ ਵਿੱਚ ਪਾਵਾਂਗੇ ਆਪਾਂ ਅੱਧਾ ਨਿੰਬੂ। ਆਹ ਦੇਖੋ ਅੱਧਾ ਨਿੰਬੂ ਆਪਾਂ ਨੇ ਇਹਦੇ ਵਿੱਚ ਐਡ ਕਰਤਾ ਜੀ। ਇਹ ਹੁਣ ਆਪਣਾ ਬਿਲਕੁਲ ਠੰਡਾ ਠਾਰ ਜਿਹੜਾ ਗਾ ਉਹ ਜੂਸ ਤਿਆਰ ਹੋ ਗਿਆ। ਬਸ ਇਹਨੂੰ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਤਿੰਨ ਵਾਰੀ ਚਾਹੇ ਸੇਵਨ ਕਰ ਲਓ ਤਾਂ ਆਪਾਂ ਨੂੰ ਸਰੀਰ ਦੇ ਵਿੱਚ ਠੰਡਕ ਰਹੂਗੀ। ਅਤੇ ਇਸ ਤਰ੍ਹਾਂ ਦੀਆਂ ਟ੍ਰਿਕਾਂ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਵਧੀਆ ਲੱਗੀ, ਅੱਗੇ ਤੋਂ ਅੱਗੇ ਸ਼ੇਅਰ ਕਰਿਓ। ਸੋ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।